Oh सब तहत लिस्ट बनाया जाती बना कि प्रधान ਲਗਾਤਾਰ 3 ਸਾਲ ਹੋ ਗਏ ਜਿਹੜੇ ਪਾਲਾ ਕਰਦਿਆਂ ਨੂੰ ਮਰਦਾ ਅਜੀਤ ਸਿੰਘ ਜੀ ਦਾ 181ਵਾਂ ਜਨਮ ਦਿਹਾੜਾ 181 ਸਾਲ ਹੋ ਗਏ ਦੁਨੀਆ ਤੇ ਆਏ ਸੀ ਔਰ ਆ ਕੇ ਆਪਣਾ ਰਾਜ ਕਰਕੇ ਚਲੇ ਗਏ। ਉਹਨਾਂ ਦੀ ਯਾਦ ਦੇ ਵਿੱਚ ਕਿਸੇ ਨੇ ਕਦੇ ਪੁੱਛੋ ਜਿਵੇਂ ਅਸੀਂ ਉਹ ਸੰਗਤ ਨਾਲ ਮਿਲ ਕੇ ਪਾਲਾ ਕਰ ਰਹੇ ਹਾਂ। ਪਾਲਾ ਸ਼ਾਹੀ ਪਰਿਵਾਰ ਪੀਤੀ ਸਿੰਘ ਜੀ, ਲਾਨੀ ਪੀਤੀ ਸਿੰਘ ਜੀ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਸਾਰੀ ਸੰਗਤ ਨੂੰ ਬਾਈਕ ਕੀਤਾ ਵੱਡਾ ਜਿਹੜਾ ਹਜ਼ਾਰਾਂ ਦੀ ਗਿਣਤੀ ਕਿੱਟ ਜਿਹੜਾ ਇਹ ਸੰਗਤ ਦਾ ਉਹ ਇੱਥੇ ਹਾਜ਼ਰੀ ਭਰ ਰਿਹਾ ਪਰ ਪੰਦੇ ਮਹਾਨ ਕੀਰਤਨੀਏ ਭਾਈ ਜਗਿੰਦਰ ਸਿੰਘ ਯਾਰ ਸਾਹਿਬ ਕੀਰਤਨ ਕਰ ਰਹੇ ਨੇ ਪਰ ਲੱਗੜ ਦਾ ਪ੍ਰਬੰਧ ਕੀਤਾ ਗਿਆ ਪਿੰਡਾਂ ਚ ਬੱਸਾਂ ਲਾਈਆਂ ਹੋਈਆਂ ਨੇ ਬੱਸਾਂ ਦੇ ਵਿੱਚ ਸੰਗਤ ਆ ਰਹੀ ਹੈ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗ ਹੈ ਜਿਹੜੀ ਆ ਹਾਜ਼ਰੀ ਲਾ ਕੇ ਇੱਥੇ ਲੰਗਰ ਛਕ ਰਹੀ ਹੈ ਅਸ਼ੀਰਵਾਦ ਲੈ ਰਹੀ ਹੈ ਮਹਾਰਾਜਾ ਵੀਰਾਸ ਸਿੰਘ ਜੀ ਦਾ ਕੁਮਾਰਾਜ ਜੀ ਦਾ ਸੋ ਬਹੁਤ ਮੈਂ ਕਹਾਂ ਜਿਕੇ ਮੈਂ ਪ੍ਰਾਲਾ ਕਰ ਰਿਹਾ ਤਾਂ ਨਹੀਂ ਕੋਈ ਜਾਣੀ ਹੈ ਸੰਗਤ ਆ ਪ੍ਰਾਲਾ ਜੀ ਮਾਤਮਨ ਮੇਰੇ ਮਾਤ ਫੁਰਨਾ ਪਾ ਕੇ ਕਿਉਂ ਨਾ ਉਹਨਾਂ ਮਹਾਰਾਜਾਂ ਨੂੰ ਯਾਦ ਕੀਤਾ ਜਾਵੇ ਜਿਹਨੇ ਨਾਭਾ ਦਾ ਦੇਸ਼ ਨਹੀਂ ਜਿਨ੍ਹਾਂ ਦੇ ਸਿਰ ਦੇ ਉੱਪਰ ਨਾਭਾ ਰਿਆਸਤ ਦਾ ਨਾਮ ਹੈ ਜੀ ਤੇ ਉਹਨਾਂ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਸ ਖੂਣ ਵਾਲੀ ਗੱਲ ਹੈ ਬਸ ਮੁੱਚੀ ਸੰਗਤ ਦਾ ਦਾਨੀ ਸੱਜਣ ਜਿਹੜੇ ਵੀ ਸਹਿਯੋਗ ਕਰ ਰਹੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਅਸੀਂ ਇੱਕ ਨਾਭਾ ਦੇ ਇਤਿਹਾਸ ਦੇ ਉੱਪਰ ਲਿਖੀ ਕਿਤਾਬ ਵਿਰਾਸਤ ਨਾਭਾ ਜਿਹੜੀ ਹੈ ਹਿਸਟੋਰੀਅਨ ਸਿਮਰ ਸਿੰਘ ਜੀ ਉਹ ਵੀ ਅਸੀਂ ਲਿੰਕ ਕਰ ਰਹੇ ਹਾਂ ਤਾਂ ਕਿ ਘਰ ਘਰ ਦੇ ਵਿੱਚ ਨਾਭੇ ਦਾ ਇਤਿਹਾਸ ਜਾਵੇ ਸਾਡੇ ਜਿਹੜਾ ਇਹ ਪਛੋਕੜ ਐ ਸੇ ਨਾ ਪਰਿਆਸਦਾ ਉਹ ਹਰ ਇੱਕ ਬੱਚੇ ਨੂੰ ਬਜ਼ੁਰਗ ਨੂੰ ਮਾਤਾ ਨੂੰ ਪਤਾ ਲੱਗੇ ਸਕੂਲਾਂ 'ਚ ਬਹੁਤ ਸਾਰੇ ਬੱਚੇ ਆਏ ਹੋਏ ਨੇ ਉਹਨਾਂ ਦਾ ਵੀ ਨਾਲ ਦੋੜਨਾ ਸਾਡਾ ਮਕਸਦ ਹੈ ਕਿ ਉਹਨਾਂ ਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗੇ ਇੱਕ ਨਿਮਾਣੀ ਜੀ ਕੋਸ਼ਿਸ਼ ਹੈ ਸੰਘ ਦੇ ਸਹਿਯੋਗ ਨਾਲ ਕਰ ਰਹੇ ਹਾਂ ਸਾਰਿਆਂ ਨੂੰ ਅੱਜ ਮਹਾਰਾਜਾ 피ਰਾਸਕੀ 1981 ਵਿੱਚ ਜਨਮ ਦਿਹਾੜੀ ਦੀ ਬਹੁਤ ਬਹੁਤ ਮੁਬਾਰਕਾਂ ਮਹਾਰਾਜਾ ਇਮਾਰਤ ਨੂੰ ਸੁਮਨਲ ਲਈ ਕੀ ਉਪਰਾਲੇ ਕਰ ਰਹੇ ਇਹਦੇ ਲਈ ਮੈਂ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਸਾਡੇ ਜਿਹੜੇ ਮਿਨਿਸਟਰ ਸਾਹਿਬਾਨ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਹੈ ਜਿਹੜੀ ਕਿ ਸੈਂਟਰਲ ਗਵਰਨਮੈਂਟ ਕੋਲੇ ਵੀ ਅਸੀਂ ਕਿ ਇਸ ਕਿਲੇ ਨੂੰ ਬਾਤ ਕਰਨ ਵਾਸਤੇ ਸਾਨੂੰ 500 ਕਰੋੜ ਦੀ ਮਾਲੀਮਦ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਕਿਲੇ ਨੂੰ ਦੁਬਾਰਾ ਖੁਦ ਕਰੀਏ ਨੂੰ ਲੀਸ ਤੇ ਦੇ ਦਈਏ ਇੱਥੇ ਹੋਟਲ ਬਣਾਇਆ ਜਾ ਸਕੇ ਇੱਥੇ ਕੋਈ ਵਿਜ਼ਟਰ ਏਰੀਆ ਬਣਾਇਆ ਜਾ ਸਕੇ ਕਿਉਂਕਿ ਇੱਥੇ ਬਹੁਤ ਕਮਾਲ ਦੀ ਬਿਲਡਿੰਗ ਹੈ ਜਿੱਥੇ ਫਿਲਮਾਂ ਦੀ ਸ਼ੂਟਿੰਗ ਹੋ ਸਕਦੀ ਹੈ ਲੋਕ ਇਹ ਖਿੱਚ ਦਾ ਕੇਂਦਰ ਬਣ ਸਕਦਾ ਪੂਰੇ ਨਾਭਾ ਲਈ ਇਹ ਨਾਰਦੇ ਆਪ ਦੇਖਿਆ ਤਾਂ ਬਹੁਤ ਵੱਡਾ ਇਹ ਬੂਮ ਲਿਆ ਸਕਦੀ ਆ ਪੂਰੀਆਂ ਦੁਕਾਨਾਂ ਤੇ ਰੌਣਕ ਹੋਏਗੀ ਇਸ ਕਿਲੇ ਦੀ ਠੀਕੇ ਕਿਲਾ ਦੀ ਆਵਾਜ਼ ਆ ਤਾਂ ਨਾਬਾ ਬਾਗਾ ਜੀ ਇਹ ਕੋਸ਼ਿਸ਼ ਕਰ ਰਹੇ ਹਾਂ ਪ੍ਰਮਾਤਮਾ ਕਿਰਪਾ ਕਰੇ ਮਾ ਕੇਂਦਰ ਦੇ ਜਿਹੜੇ ਮੰਤਰੀ ਨੇ ਰਾਜਨ ਪ੍ਰਚਾਰਣ ਨਾਲ ਜਲਦੀ ਮੀਟਿੰਗ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਆ ਜਿਹੜਾ ਮਹਾਰਾਜਾ ਹੀਰਾ ਸਿੰਘ 90 ਦੇ ਰਾਜੇ ਸੀ ਕਰਨੀ ਰਾਜਾਤੀ ਜੀ ਲੋਕੀ ਬਹੁਤ ਝੂਜਦੇ ਨੇ ਜੀ ਅਸੀਂ ਵੀ ਮਹਾਰਾਜਾ ਹੀਰਾ ਸਿੰਘ ਨੂੰ ਝੂਜਦੇ ਹਾਂ ਅਸੀਂ ਬੜਾ ਅੱਛਾ ਲੱਗਿਆ ਤੀਜੀ ਵਾਰੀ ਅੱਜ ਕਿਸੇ ਨੇ ਮਹਾਰਾਜਾ ਹੀਰਾ ਸਿੰਘ ਦਾ ਨਾਮ ਲੈ ਕੇ ਪੁਣਾਇਆ ਸਾਡੇ ਨੱਬੇ ਦੇ ਐਮਐਲਏ ਬਖਸ਼ੀਪ ਦੇ ਮੰਨ ਜੀ ਨੇ ਪ੍ਰਾਪਤ ਕੀਤਾ ਬੜਾ ਅੱਛਾ ਲੱਗਿਆ ਸੰਗਤ ਬੜੀ ਆਈ ਹੈ ਦੇਖੋ ਕਿੰਨੇ ਲੋਕਾਂ ਨੂੰ ਸ਼ਾ ਨਾਬੇ ਦੇ ਰਾਜ ਦਾ ਜਨਮ ਦਿਨ ਮਨਾਇਆ ਹੈ ਸਿੱਕੇ ਲੈ ਕੇ ਆਏ ਜਿਹੜੇ ਪੰਜਾਬ ਦੀਆਂ ریاستਾਂ ਦੇ ਸਿੱਕੇ ਸੀ ਉਹਨਾਂ ਚ ਖਾਸ ਤੌਰ ਤੇ ਅੱਜ ਨਾਬਾ ਰਾਜ ਦੇ ਸਿੱਕੇ ਲੈ ਕੇ ਆਏ ਜਿਹੜੇ ਮਹਾਰਾਜਾ ਹੀਰਾ ਸਿੰਘ ਜੀ ਮਹਾਰਾਜ ਭਰੂਪੁਰ ਸਿੰਘ ਜੀ ਮਹਾਰਾ ਦਵਿੰਦਰ ਸਿੰਘ ਨੇ ਜਾਰੀ ਕੀਤੇ ਉਹਨਾਂ ਵਿੱਚ ਵੀ ਬਹੁਤ ਰੇਅਰ ਜਿਹੜੇ ਇੱਕ ਨਜ਼ਰਾਨਾ ਪਾਇਆ ਜਿਹਨੂੰ ਕਹਿੰਦੇ ਅਸੀਂ ਉਹ ਚ ਗੋਬਿੰਦ ਸ਼ਾਹੀ ਸਿੱਕੇ ਆ ਜਿਹੜੇ ਨਾਬਾ ਰਾਜ ਉਸ ਨੇ ਜਾਰੀ ਕੀਤੇ ਸੀ ਬੋਸਤੋ ਲਵਾ ਇੱਥੇ ਜਿਹੜੇ ਫੁਲਕੀਆਂ ਰਿਆਸਤਾਂ ਜਿਹਨਾਂ ਚ ਪਟਿਆਲਾ ਹੈ ਜੀਂਦਾ ਕਤਲ ਮਲੇਰਕੋਟ ਦਾ ਸਟੇਟ ਦੇ ਵੀ ਸਿੱਕੇ ਐ ਸਿਕ ਰਾਜ ਦੇ ਸਿੱਕੇ ਵੀ ਐ ਲਿਆਣ ਦਾ ਮਕਸਦ ਇਹ ਹੈ ਕਿ ਆਪਾਂ ਜਿਵੇਂ ਇੱਥੇ ਕਿਲੇ ਦੇ ਵਿੱਚ ਨਾਬੇ ਦਾ ਮਹਾਰਾ ਹੀਰਾ ਸਿੰਘ ਦੀ ਯਾਦ ਚ ਦਿਨ ਬਣਾ ਰਹੇ ਉਹਦੇ ਨਾਲੇ ਵੀ ਕਿ ਇੱਥੋਂ ਦੀ ਸੰਗਤ ਨੂੰ ਲੋਕਾਂ ਨੂੰ ਬੱਚੇ ਜਿਹੜੇ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਪਤਾ ਲੱਗੇ ਕਿ ਨਾ ਬਾਰਿਆਸਤ ਕਿਹੜੀ ਸੀ ਇਹਦੇ ਕਿਹੜੇ ਰਾਜੇ ਸੀ ਉਹਨਾਂ ਨੇ ਕਿਹੜੇ ਸਿੱਕੇ ਜਾਰੀ ਕੀਤੇ ਆਪਣੀ ਵਿਰਾਸਤ ਤੋਂ ਜਾਣੂ ਕਰਾਉਣ ਲਈ ਅੱਜ ਇੱਥੇ ਸਾਰੀ ਐਕਸਿਜਨ ਲਗਾਈ ਜੀ ਇਹਦੇ ਵਿੱਚ ਦੀ ਸਿੱਖ ਕਾਲ ਦੇ ਮਹਾਰਾਜ ਸਿੱਖ ਮਿਸਲਾਂ ਤੋਂ ਸ਼ੁਰੂ ਹੋ ਕੇ ਸਿੱਖ ਮਿਸਲਾਂ ਮਹਾਰਾਜ ਰਣਜੀਤ ਸਿੰਘ ਖੜਕ ਸਿੰਘ ਸ਼ੇਰ ਸਿੰਘ ਬਲੀਵ ਸਿੰਘ ਉਸ ਤੋਂ ਇਲਾਵਾ ਮਹਾਰਾਜ ਹੀਰਾ ਸਿੰਘ ਮਹਾਰਾਜ ਭਰਪੂਰ ਸਿੰਘ ਜੀ ਦਵਿੰਦਰ ਸਿੰਘ ਜੀ ਇਹ ਪਿਛਲੇ 300 ਸਾਲ ਦਾ ਇਤਿਹਾਸ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਮੈਨੂੰ 38 ਸਾਲ ਲੱਗੇ ਜੀ ਇਕੱਠੇ ਕਰਨ ਨੂੰ ਪਹਿਲਾਂ ਸਕੂਲ ਟਾਈਮ ਤੋਂ ਮੈਂ ਸਿੱਕੇ ਇਕੱਠੇ ਕਰਦਾ ਸੀ ਉਸ ਤੋਂ ਬਾਅਦ ਫਿਰ ਮੈਂ ਇੰਡੀਆ ਸਾਰਾ ਕੰਪਲੀਟ ਕੀਤਾ ਵਰਲਡ ਕੀਤਾ ਫਿਰ ਪੰਜਾਬ ਤੇ ਆਇਆ ਪੰਜਾਬ ਤੋਂ ਮੈਨੂੰ ਜਦੋਂ ਸਿੱਖਾਂ ਦੇ ਸਿੱਕੇ ਦੇਖੇ ਤੇ ਇਹ ਮੈਨੂੰ ਅਚਾਨਕ ਜਿਹੜੇ ਸਿੱਕਿਆਂ ਤੇ ਇਹ ਤੇ ਇੱਕ ਗੱਲ ਜਿਹੜੀ ਜ਼ਿਆਦਾ ਅਟ੍ਰੈਕਟ ਕੀਤੀ ਹੋਈ ਸੀ ਕਿ ਇਹਨਾਂ ਸਿੱਕਿਆਂ ਤੇ ਰਾਜੇ ਦਾ ਨਾਮ ਨਹੀਂ ਲਿਖਿਆ ਸਿੱਖ ਕੋਇਨ ਜਿਹੜੇ ਨਾਨਕਸ਼ਹੀ ਸਿੱਕਾ ਇੱਕ ਸਿੱਕਾ ਦੁਨੀਆ ਦਾ ਜਿੱਥੇ ਨਾਨਕ ਗੁਰਗੋਬਿੰਦ ਸਿੰਘ ਲਿਖ ਕੇ ਸਿੱਕਾ ਚਲਾਇਆ ਅੱਜ ਜਿਹੜੇ 90 ਦੇ ਸਿੱਕੇ ਇੱਥੇ ਉਹ ਰੱਖੇ ਗਏ ਉਹ ਵੀ ਗੋਬਿੰਦਸ਼ਹੀ ਸਿੱਕੇ ਰੱਖੇ ਗਏ ਆ ਜਿਹੜੇ ਗੁਰਗੋਬਿੰਦ ਸਿੰਘ ਦੇ ਨਾਮ ਤੇ ਜਾਰੀ ਕੀਤੇ